ਅੱਜ ਇੱਕ ਬੜਾ ਹੈਰਾਨੀਜਨਕ ਗੱਲ ਹੋਈ ਏ ਕਿ ਵਿਧਾਨ ਸਭਾ ਗੁਰੂ ਸਾਹਿਬ ਦੇ ਵਿੱਚ ਪਿੰਡ ਪੈਂਦਾ ਹੈ ਅਮੀਰ ਖਾਸ, ਉਹਦੇ ਅਮੀਰ ਖਾਸ ਦੀਆਂ ਵੋਟਾਂ ਸਾਡੇ ਜਲਾਲਾਬਾਦ ਵਿਧਾਨ ਸਭਾ ਸੁਖੇਰਾ ਬੋਦਲਾ ਦੇ ਡੱਬੇ ਦੇ ਵਿੱਚੋਂ ਨਿਕਲੀਆਂ ਨੇ। 94 ਵੋਟਾਂ। ਬੜੀ ਹੈਰਾਨੀ ਦੀ ਗੱਲ ਏ ਵੀ 94 ਵੋਟਾਂ ਉਸ ਪਿੰਡ ਵਾਲਿਆਂ ਨੇ ਤਾਂ ਉਹ ਡੱਬੇ 'ਚ ਪਾਈਆਂ ਨਹੀਂ, ਫਿਰ ਉਹ ਆਈਆਂ ਕਿੱਥੋਂ? ਇਹ ਗੱਲ ਬੜੀ ਸੋਚਣ ਵਾਲੀ ਏ ਤੇ ਵਿਚਾਰਨ ਵਾਲੀ ਏ। ਇਹ ਜਿਹੜੀਆਂ ਧਾਂਦਲੀਆਂ ਹੋਈਆਂ ਨੇ, ਜਿਹੜੇ ਜਿਹੜੇ ਬੰਦਿਆਂ ਨੇ ਧਾਂਦਲੀਆਂ ਕੀਤੀਆਂ ਨੇ, ਵੇਖੋ ਇਹਦੇ 'ਚ ਜਦੋਂ ਪਿੰਡ ਵਾਲਿਆਂ ਨੇ ਵੋਟਾਂ ਡੱਬੇ 'ਚ ਪਾਈਆਂ ਨਹੀਂ, ਡੱਬਾ ਸੀਲ ਹੋ ਗਿਆ, ਕੀ ਇਹ ਸੀਲ ਤੋਂ ਬਾਅਦ ਕਿਵੇਂ ਵੋਟਾਂ ਪਾਈਆਂ? ਇਹ ਜਿਨ੍ਹਾਂ ਕੋਲ ਡੱਬੇ ਸੀ ਉਹ ਦੱਸ ਸਕਦੇ ਨੇ, ਆਪਾਂ ਤਾਂ ਦੱਸ ਨਹੀਂ ਸਕਦੇ। ਪਰ ਇਹ ਪੰਜਾਬ ਸਰਕਾਰ ਦੀ ਬੜੀ ਵੱਡੀ ਨਲਾਇਕੀ, ਜੇ ਇਹ ਕੰਮ ਕਰਨੇ ਸੀ ਤੇ ਚੋਣਾਂ ਕਰਾਉਣੀਆਂ ਕਿਉਂ ਸੀ? ਹੁਣ ਅਫਸਰ ਕਹਿ ਰਹੇ ਨੇ ਕਿ ਅਸੀਂ ਉਹ ਚੋਣ ਜਿਹੜਾ ਉਹ ਰੱਦ ਕਰਾਂਗੇ। ਜੇ ਉਹ ਚੋਣ ਰੱਦ ਨਹੀਂ ਹੁੰਦਾ ਤੇ ਅਸੀਂ ਪੰਜਾਬ ਲੈਵਲ ਤੇ ਇਹ ਧਰਨਾ ਦਿਆਂਗੇ ਔਰ ਹਾਈ ਕੋਰਟ 'ਚ ਜਾਵਾਂਗੇ, ਜੋ ਸਾਨੂੰ ਕਰਨਾ ਪਿਆ ਕਰਾਂਗੇ। ਔਰ ਅਸੀਂ ਬੜੀਆਂ ਜਗ੍ਹਾ ਤੇ ਕਿਤੇ ਦੂਜੇ ਨੰਬਰ ਤੇ, ਕਿਤੇ ਤੀਜੇ ਨੰਬਰ ਤੇ ਆਏ ਹਾਂ ਔਰ ਇਹ ਸਾਡੀ ਇਹ ਵੀ ਬੜੀ ਵੱਡੀ ਉਪਲਬਧੀ ਹੈ। ਔਰ ਫਾਜ਼ਿਲਕਾ ਦੇ ਵਿੱਚ ਵੀ ਅਸੀਂ ਸੀਟਾਂ ਜਿੱਤ ਰਹੇ ਹਾਂ। ਅਬੋਹਰ ਦੇ ਵਿੱਚ ਅਸੀਂ 6 ਸੀਟਾਂ 2 ਘੰਟੇ ਪਹਿਲਾਂ ਜਿੱਤ ਚੁੱਕੇ ਸੀ। ਹੁਣ ਦਾ ਮੈਨੂੰ ਪ੍ਰੈਜ਼ੈਂਟ ਰਿਜ਼ਲਟ ਅਜੇ ਨਹੀਂ ਪਤਾ। ਬੱਲੂਆਣ ਦੇ ਵਿੱਚ ਵੀ ਅਸੀਂ ਸੀਟਾਂ ਜਿੱਤ ਰਹੇ ਹਾਂ। ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਸਭ ਤੋਂ ਜ਼ਿਆਦਾ ਸੀਟਾਂ ਜਿੱਤ ਰਹੀ। ਮੈਂ ਤੁਹਾਨੂੰ ਦੱਸ ਤਾਂ ਦਿੱਤਾ ਹੈ ਸਾਰੀ ਗੱਲ। ਮੈਨੂੰ ਤੁਸੀਂ ਇਹ ਦੱਸੋ ਵੀ ਜਿਹੜਾ ਡੱਬਾ ਸੁਖੇਰਾ ਬੋਦਲਾ ਦੇ ਵਿੱਚ ਪਿਆ ਹੈ, ਲੱਧੂ ਵਾਲਾ ਜ਼ੋਨ ਹੈ, ਉਹਦੇ ਵਿੱਚ ਅਮੀਰ ਖਾਸ ਪਿੰਡ ਦੀਆਂ ਵਿਧਾਨ ਸਭਾ ਗੁਰੂ ਸਾਹਿਬ ਦੀ ਵੋਟਾਂ ਕਿਵੇਂ ਆ ਗਈਆਂ? ਮੈਨੂੰ ਇਸ ਗੱਲ ਦਾ ਜਵਾਬ ਦੇ ਦਿਓ।
ਨਹੀਂ, ਉਸ ਤੇ ਤੁਸੀਂ ਕਹਿ ਰਹੇ ਸੀ ਨਾ ਕਿ ਪ੍ਰਸ਼ਾਸਨ ਨੇ ਕਿਹਾ ਕਿ ਦੁਬਾਰਾ ਕਰਾਵਾਂਗੇ, ਉਸ ਤੇ ਫਿਰ ਕੀ ਸਹਿਮਤੀ ਬਣੀ ਹੈ?
ਅੱਜ ਉਹਨਾਂ ਨੇ ਮੈਨੂੰ ਇਹ ਕਿਹਾ ਸਾਰੇ ਪ੍ਰਸ਼ਾਸਨ ਨੇ ਕਿ ਇਹ ਜਿਹੜਾ ਇਲੈਕਸ਼ਨ ਇਹ ਦੁਬਾਰਾ ਹੋਏਗਾ।
ਕੋਈ ਅਫੀਸ਼ੀਅਲ ਗੱਲ ਹੋਈ ਤੁਹਾਡੀ ਜਾਂ ਤੁਹਾਡੇ ਵੱਲੋਂ ਸ਼ੰਕਾ ਜਤਾਈ ਜਾ ਰਹੀ ਹੈ?
ਦੇਖੋ, ਜਦੋਂ ਐਡੇ ਵੱਡੇ ਅਫਸਰ ਕਹਿ ਹੀ ਰਹੇ ਨੇ ਫਿਰ ਯਕੀਨ ਤਾਂ ਕਰਨਾ ਹੀ ਪਊਗਾ ਨਾ। ਤੇ ਵੈਸੇ ਐਡੀ ਗੱਲ ਨਹੀਂ ਹੈਗੀ, ਮੈਨੂੰ ਡੀਸੀ ਮੈਡਮ ਤੇ ਪੂਰਾ ਵਿਸ਼ਵਾਸ ਹੈ, ਚੋਣ ਆਬਜ਼ਰਵਰ ਗਰਗ ਸਾਹਿਬ ਤੇ ਪੂਰਾ ਵਿਸ਼ਵਾਸ ਹੈ ਵੀ ਇਹ ਮੰਨ ਲਓ ਗਲਤ ਨਹੀਂ ਹੋਣ ਦੇਣਗੇ, ਦੁਬਾਰਾ ਕਰਾਉਣਗੇ। ਅੱਜ ਇੱਕ ਬੜਾ ਹੈਰਾਨੀਜਨਕ ਗੱਲ ਹੋਈ ਏ ਕਿ ਵਿਧਾਨ ਸਭਾ ਗੁਰੂ ਸਾਹਿਬ ਦੇ ਵਿੱਚ ਪਿੰਡ ਪੈਂਦਾ ਹੈ ਅਮੀਰ ਖਾਸ, ਉਹਦੀਆਂ ਅਮੀਰ ਖਾਸ ਦੀਆਂ ਵੋਟਾਂ ਸਾਡੇ ਜਲਾਲਾਬਾਦ ਵਿਧਾਨ ਸਭਾ ਸੁਖੇਰਾ ਬੋਦਲਾ ਦੇ ਡੱਬੇ ਦੇ ਵਿੱਚੋਂ ਨਿਕਲੀਆਂ ਨੇ। 94 ਵੋਟਾਂ। ਬੜੀ ਹੈਰਾਨੀ ਦੀ ਗੱਲ ਏ ਵੀ 94 ਵੋਟਾਂ ਉਸ ਪਿੰਡ ਵਾਲਿਆਂ ਨੇ ਤਾਂ ਉਹ ਡੱਬੇ 'ਚ ਪਾਈਆਂ ਨਹੀਂ, ਫਿਰ ਉਹ ਆਈਆਂ ਕਿੱਥੋਂ?
ਇਹ ਗੱਲ ਬੜੀ ਸੋਚਣ ਵਾਲੀ ਹੈ ਤੇ ਵਿਚਾਰਨ ਵਾਲੀ ਹੈ। ਇਹ ਜਿਹੜੀਆਂ ਧਾਂਦਲੀਆਂ ਹੋਈਆਂ ਨੇ, ਜਿਹੜੇ ਜਿਹੜੇ ਬੰਦਿਆਂ ਨੇ ਧਾਂਦਲੀਆਂ ਕੀਤੀਆਂ ਨੇ, ਵੇਖੋ ਇਹਦੇ 'ਚ ਜਦੋਂ ਪਿੰਡ ਵਾਲਿਆਂ ਨੇ ਵੋਟਾਂ ਡੱਬੇ 'ਚ ਪਾਈਆਂ ਨਹੀਂ, ਡੱਬਾ ਸੀਲ ਹੋ ਗਿਆ। ਕੀ ਇਹ ਸੀਲ ਤੋਂ ਬਾਅਦ ਕਿਵੇਂ ਵੋਟਾਂ ਪਾਈਆਂ? ਇਹ ਜਿਨ੍ਹਾਂ ਕੋਲ ਡੱਬੇ ਸੀ ਉਹ ਦੱਸ ਸਕਦੇ ਨੇ, ਆਪਾਂ ਤਾਂ ਦੱਸ ਨਹੀਂ ਸਕਦੇ। ਪਰ ਇਹ ਪੰਜਾਬ ਸਰਕਾਰ ਦੀ ਬੜੀ ਵੱਡੀ ਨਲਾਇਕੀ, ਜੇ ਇਹ ਕੰਮ ਕਰਨੇ ਸੀ ਤੇ ਚੋਣਾਂ ਕਰਾਉਣੀਆਂ ਕਿਉਂ ਸੀ? ਹੁਣ ਅਫਸਰ ਕਹਿ ਰਹੇ ਨੇ ਕਿ ਅਸੀਂ ਉਹ ਚੋਣ ਜਿਹੜਾ ਹੈ ਉਹ ਰੱਦ ਕਰਾਂਗੇ। ਜੇ ਉਹ ਚੋਣ ਰੱਦ ਨਹੀਂ ਹੁੰਦਾ ਤੇ ਅਸੀਂ ਪੰਜਾਬ ਲੈਵਲ ਤੇ ਇਹ ਧਰਨਾ ਦਿਆਂਗੇ ਔਰ ਹਾਈ ਕੋਰਟ 'ਚ ਜਾਵਾਂਗੇ, ਜੋ ਸਾਨੂੰ ਕਰਨਾ ਪਿਆ ਕਰਾਂਗੇ। ਔਰ ਅਸੀਂ ਬੜੀਆਂ ਜਗ੍ਹਾ ਤੇ ਕਿਤੇ ਦੂਜੇ ਨੰਬਰ ਤੇ, ਕਿਤੇ ਤੀਜੇ ਨੰਬਰ ਤੇ ਆਏ ਹਾਂ ਔਰ ਇਹ ਸਾਡੀ ਇਹ ਵੀ ਬੜੀ ਵੱਡੀ ਉਪਲਬਧੀ ਹੈ। ਔਰ ਫਾਜ਼ਿਲਕਾ ਦੇ ਵਿੱਚ ਵੀ ਅਸੀਂ ਸੀਟਾਂ ਜਿੱਤ ਰਹੇ ਹਾਂ। ਅਬੋਹਰ ਦੇ ਵਿੱਚ ਅਸੀਂ 6 ਸੀਟਾਂ 2 ਘੰਟੇ ਪਹਿਲਾਂ ਜਿੱਤ ਚੁੱਕੇ ਸੀ। ਹੁਣ ਦਾ ਮੈਨੂੰ ਪ੍ਰੈਜ਼ੈਂਟ ਰਿਜ਼ਲਟ ਅਜੇ ਨਹੀਂ ਪਤਾ। ਬੱਲੂਆਣਾ ਦੇ ਵਿੱਚ ਵੀ ਅਸੀਂ ਸੀਟਾਂ ਜਿੱਤ ਰਹੇ ਹਾਂ। ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਭ ਤੋਂ ਜ਼ਿਆਦਾ ਸੀਟਾਂ ਜਿੱਤੇਗੀ।
ਜ਼ਿਲ੍ਹਾ ਪ੍ਰੀਸ਼ਦ।
ਮੈਂ ਤੁਹਾਨੂੰ ਦੱਸ ਤਾਂ ਦਿੱਤਾ ਹੈ ਸਾਰੀ ਗੱਲ। ਮੈਨੂੰ ਤੁਸੀਂ ਇਹ ਦੱਸੋ ਵੀ ਜਿਹੜਾ ਡੱਬਾ ਸੁਖੇਰਾ ਬੋਦਲਾ ਦੇ ਵਿੱਚ ਪਿਆ ਹੈ, ਲੱਧੂ ਵਾਲਾ ਜ਼ੋਨ ਹੈ, ਉਹਦੇ ਵਿੱਚ ਅਮੀਰ ਖਾਸ ਪਿੰਡ ਦੀਆਂ ਵਿਧਾਨ ਸਭਾ ਗੁਰੂ ਸਾਹਿਬ ਦੀ ਵੋਟਾਂ ਕਿਵੇਂ ਆ ਗਈਆਂ? ਮੈਨੂੰ ਇਸ ਗੱਲ ਦਾ ਜਵਾਬ ਦੇ ਦਿਓ।
ਨਹੀਂ, ਉਸ ਤੇ ਤੁਸੀਂ ਕਹਿ ਰਹੇ ਸੀ ਨਾ ਕਿ ਪ੍ਰਸ਼ਾਸਨ ਨੇ ਕਿਹਾ ਕਿ ਦੁਬਾਰਾ ਕਰਾਵਾਂਗੇ, ਉਸ ਤੇ ਫਿਰ ਕੀ ਸਹਿਮਤੀ ਬਣੀ ਹੈ?
ਅੱਜ ਉਹਨਾਂ ਨੇ ਮੈਨੂੰ ਇਹ ਕਿਹਾ ਸਾਰੇ ਪ੍ਰਸ਼ਾਸਨ ਨੇ ਕਿ ਇਹ ਜਿਹੜਾ ਇਲੈਕਸ਼ਨ ਇਹ ਦੁਬਾਰਾ ਹੋਏਗਾ।
ਕੋਈ ਅਫੀਸ਼ੀਅਲ ਗੱਲ ਹੋਈ ਤੁਹਾਡੀ ਜਾਂ ਤੁਹਾਡੇ ਵੱਲੋਂ ਸ਼ੰਕਾ ਜਤਾਈ ਜਾ ਰਹੀ?
ਦੇਖੋ, ਜਦੋਂ ਐਡੇ ਵੱਡੇ ਅਫਸਰ ਕਹਿ ਹੀ ਰਹੇ ਨੇ, ਫਿਰ ਯਕੀਨ ਤਾਂ ਕਰਨਾ ਹੀ ਪਊਗਾ ਨਾ। ਤੇ ਵੈਸੇ ਐਡੀ ਗੱਲ ਨਹੀਂ ਹੈਗੀ, ਮੈਨੂੰ ਡੀਸੀ ਮੈਡਮ ਤੇ ਪੂਰਾ ਵਿਸ਼ਵਾਸ ਹੈ, ਚੋਣ ਆਬਜ਼ਰਵਰ ਗਰਗ ਸਾਹਿਬ ਤੇ ਪੂਰਾ ਵਿਸ਼ਵਾਸ ਹੈ ਵੀ ਇਹ ਮੰਨ ਲਓ ਗਲਤ ਨਹੀਂ ਹੋਣ ਦੇਣਗੇ, ਦੁਬਾਰਾ ਕਰਾਉਣਗੇ।